ਸਰਦਾਰ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕੀ ਨਾਂ ਜੀ ਤੁਹਾਡਾ ਜਗਦੀਪ ਸਿੰਘ ਜੀ ਜਗਦੇਵ ਸਿੰਘ ਜੀ ਕੀ ਪ੍ਰੋਬਲਮ ਸੀ ਤੁਹਾਡੀ ਮੈਨੂੰ ਗਠੀ ਇਹ ਦੀ ਸਕੇ ਸੀ ਜੀ ਇਹ ਕਿੰਨੇ ਕ ਸਾਲਾਂ ਤੋਂ ਸੀ ਚਾਰ ਪੰਜ ਸਾਲ ਤੋਂ ਸਕੇ ਸੀ ਜੀ ਮੇਰੇ ਗਠੀ ਇਹ ਚ ਦਿੱਕਤ ਕੀ ਹੁੰਦੀ ਸੀ ਚੱਲਦੇ ਫਿਰਦੇ ਵੀ ਬੜੇ ਦਿੱਕਤਾਂ ਆਉਂਦੀ ਸੀ ਨਾ ਹੱਥ ਪੈਰ ਮੁੜਦੇ ਸੀਗੇ ਜੀ ਬੈਠਦੇ ਵੀ ਬੜੀ ਤਕਲੀਫ ਹੁੰਦੀ ਸੀਗੀ ਤੇ ਫਿਰ ਦਵਾਈਆਂ ਕਿੰਨੀਆਂ ਖਲੀਆਂ ਬੜੇ ਡਾਕਟਰਾਂ ਕੋਲ ਦਵਾਈ ਲਈ ਜੀ ਕਿਤੇ ਠੀਕ ਨਹੀਂ ਹੋਇਆ ਫਿਰ ਮੈਨੂੰ ਡਾਕਟਰ ਨੇ ਸਾਰਦਾ ਦੇ ਬਾਰੇ ਦੱਸਿਆ ਹਾਂਜੀ ਉਹਨਾਂ ਕੋਲ ਜਾ ਕੇ ਮੈਂ ਬਿਲਕੁਲ ਠੀਕ ਹੋਇਆ ਜੀ ਉਹਨਾਂ ਨੇ ਕਿਹਾ ਵੀ ਤੁਸੀਂ 6 ਮਹੀਨੇ ਦਵਾਈ ਖਾਓ ਪਰ ਮੈਨੂੰ 1 ਮਹੀਨੇ ਚ ਹੀ ਫਰਕ ਪੈ ਗਿਆ ਜੀ 1 ਮਹੀਨੇ ਚ ਫਰਕ ਪੈ ਗਿਆ ਤੇ 6 ਮਹੀਨੇ ਹੋਰ ਦਵਾਈ ਖਾ ਕੇ ਟੋਟਲ 7 ਮਹੀਨੇ ਤੁਹਾਨੂੰ ਫਰਕ ਦਵਾਈ ਚੱਲੀ ਗਈ ਹਾਂ ਜੀ ਹਾਂ ਕਹਿੰਦੇ ਖਾਓ ਤੁਸੀਂ ਪਰਹੇਜ਼ ਰੱਖੋ ਬਿਲਕੁਲ ਠੀਕ ਹਾਂ ਜੀ ਹੁਣ ਮੈਂ ਪਰਹੇਜ਼ ਵੀ ਦੱਸੇ ਸੀ ਹਾਂਜੀ ਹਾਂ ਤੇ ਹੁਣ ਤੁਸੀਂ ਦਵਾਈ ਖਾਣੇ ਹੋ ਕਿ ਬੰਦ ਕਰਤੀ ਨਹੀਂ ਦਵਾਈ ਅਜੇ ਮੇਰੀ ਬੰਦ ਆ ਹੋ ਗਈ ਜੀ ਦਵਾਈ ਬੰਦ ਹੋ ਗਈ ਤੁਹਾਡੀ ਹਾਂ ਕੀ ਕਹਣਾ ਚਾਹੁੰਦੇ ਤੁਸੀਂ ਡਾਕਟਰ ਸਾਹਿਬ ਦਾ ਤਾਂ ਬਹੁਤ ਧੰਨਵਾਦ ਕਰਦਾ ਜੀ ਤੇ ਜਿਹੜੇ ਹੋਰ ਗਠੀਏ ਦੇ ਮਰੀਜ਼ੇ ਵੀਡੀਓ ਦੇਖਣਗੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਜੀ ਵੀ ਡਾਕਟਰ ਸਾਹਿਬ ਦਾ ਉਥੋਂ ਦੋਈ ਲੋ ਬਿਲਕੁਲ ਠੀਕ ਹੋ ਜੂਗੇ ਤੇ ਹੁਣ ਤੁਸੀਂ ਜਿਹੜੇ ਕੰਮ ਕਰ ਰਹੇ ਹੋ ਜਿਹੜੇ ਦਿੱਕਤ ਮਹਿਸੂਸ ਕਰ ਰਹੇ ਸੀ ਠੀਕ ਹੈਗਾ ਜੀ ਹੁਣ ਮੇਰੇ ਹੱਥ ਪੈਰ ਬਿਲਕੁਲ ਠੀਕ ਮੁੜਦੇ ਨੇ ਕੋਈ ਪ੍ਰੋਬਲਮ ਨਹੀਂ ਹੈ ਜੀ ਕੋਈ ਪ੍ਰੋਬਲਮ ਨਹੀਂ ਹੈ ਜੀ ਹਾਂ ਜੀ ਹੁਣ ਬਿਲਕੁਲ ਸਹੀ ਮਹਿਸੂਸ ਕਰਦੇ ਆ ਬਿਲਕੁਲ ਸਹੀ ਮਹਿਸੂਸ ਕਰਦਾ ਜੀ ਚਲੋ ਪਰਮਾਤਮਾ ਤੁਹਾਨੂੰ ਅੱਗੇ ਵੀ ਐਂ ਠੀਕ ਰੱਖੇ ਜੀ ਧੰਨਵਾਦ ਜੀ ਹਾਂ ਜੀ